ਕੇਰਲਾ di ਰਾਜਧਾਨੀ ਵਿੱਚ ਆਪਾਂ ਨੂੰ ਕੋਈ ਵੀ ਨਹੀਂ ਸੀ ਜਾਣਦਾ ਤੇ ਆਪਾਂ ਫੌਜੀਆਂ ਦੀ ਛਾਉਣੀ ਵਿੱਚ ਪਹੁੰਚ ਗਏ। ਇੱਥੇ ਬਣਿਆ ਸੀ ਗੁਰੂ ਘਰ ਤੇ ਆਪਾਂ ਸੋਚਿਆ ਵੀ ਚਲੋ ਕੁਝ ਟਾਈਮ ਇੱਥੇ ਗੁਰੂ ਘਰ ਦੇ ਵਿੱਚ ਦਰਸ਼ਨ ਕਰਦੇ ਹਾਂ ਤੇ ਕੁਝ ਟਾਈਮ ਰੈਸਟ ਕਰਕੇ ਅੱਗੇ ਚਲੇ ਜਾਵਾਂਗੇ। ਥੋੜਾ ਸਫ਼ਰ ਅੱਗੇ ਤੈਅ ਕਰਨ ਤੋਂ ਬਾਅਦ ਦੇ ਵਿੱਚ ਮੈਂ ਪਹੁੰਚ ਚੁੱਕਾ ਸੀ ਸਟੇਸ਼ਨ ਆਫ Gurudwara ਸਾਹਿਬ, ਜਿਹੜਾ ਕਿ ਤਿਰੂਵਨੰਤਪੁਰਮ ਦੀ ਰਾਜਧਾਨੀ ਫੌਜੀਆਂ ਦੇ ਏਰੀਏ ਦੇ ਵਿੱਚ Gurudwara ਸਾਹਿਬ ਬਣਿਆ ਹੋਇਆ ਤੇ ਇੱਥੇ ਆਰਮੀ ਹੀ ਇਸ Gurudwara ਸਾਹਿਬ ਦੀ ਦੇਖਭਾਲ ਕਰਦੀ। ਪਰ ਜਦੋਂ ਦੇਖਿਆ ਇੱਥੇ ਲੌਕ ਲੱਗਿਆ ਹੋਇਆ ਤੇ ਮਨ ਥੋੜਾ ਜਿਹਾ ਉਦਾਸ ਹੋਇਆ। ਇੰਨੇ ਟਾਈਮ ਨੂੰ ਵੀਰ ਜੀ ਜਿਹੜੇ ਇੱਥੇ ਡਿਊਟੀ ਕਰਦੇ ਉਹ ਅਚਾਨਕ ਹੀ ਆ ਗਏ ਤੇ ਉਹਨਾਂ ਨੇ ਗੇਟ ਖੋਲ੍ਹ ਦਿੱਤਾ। ਕੇਰਲਾ ਦੇ ਵਿੱਚ ਨਾ ਤਾਂ ਕੋਈ ਪੰਜਾਬੀ ਛੇਤੀ ਨਜ਼ਰ ਆਉਂਦਾ ਸੀ ਤੇ ਨਾ ਹੀ ਕਿਤੇ ਗੁਰੂ ਘਰ। ਤਕਰੀਬਨ 400-500 ਕਿਲੋਮੀਟਰ ਇਦਾਂ ਹੀ ਸਫ਼ਰ ਨਿਕਲ ਜਾਂਦਾ ਸੀ ਕਈ ਵਾਰੀ। ਤੇ ਗੁਰੂ ਘਰ ਦੇ ਅੰਦਰ ਪਹੁੰਚ ਕੇ ਮਨ ਨੂੰ ਇੰਨਾ ਜ਼ਿਆਦਾ ਸਕੂਨ ਮਿਲ ਰਿਹਾ ਸੀ। ਇੰਨੀ ਗਰਮੀ ਵੀ ਜ਼ਿਆਦਾ ਸੀ ਤੇ ਇੱਥੇ ਏਸੀ ਲੱਗਾ। ਕੁਝ ਟਾਈਮ ਆਪਾਂ ਰੈਸਟ ਕੀਤਾ ਤੇ ਫਿਰ ਵੀਰ ਜੀ ਆਪਾਂ ਨੂੰ ਕਹਿ ਗਏ ਵੀ ਤੁਸੀਂ ਇੱਥੇ ਆਪਣੀ ਚਾਹ ਪਾਣੀ ਬਣਾ ਕੇ ਪੀ ਸਕਦੇ ਜੇ। ਤੇ ਆਹ ਨਾਲ ਬਿਸਕੁਟਾਂ ਦਾ ਪੈਕਟ ਸੀ ਆਪਣੇ ਕੋਲ। ਆਪਾਂ ਤਿਰੂਵਨੰਤਪੁਰਮ ਦੇ Gurudwara ਸਾਹਿਬ ਤੇ ਆ, ਵੀਰ ਜੀ ਹੋਰਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਈ।
ਵੀਰ ਜੀ, ਕੀ ਹਾਲ ਚਾਲ ਹੈ?
ਵਧੀਆ, ਠੀਕ ਠਾਕ।
ਤੇ ਕੀ ਨਾਮ ਹੈ ਆਪਣਾ?
ਸੰਜੇ ਵੀਰੇ।
ਅੱਛਾ, ਅੰਮ੍ਰਿਤਸਰ ਤੋਂ। ਤੇ ਇੱਥੇ ਆਰਮੀ ਦੇ ਵਿੱਚ ਤੁਸੀਂ?
ਹਾਂਜੀ, ਆਰਮੀ ਦੇ ਵਿੱਚ।
ਤੇ ਕਿੰਨਾ ਟਾਈਮ ਹੋ ਗਿਆ ਇੱਥੇ ਤੁਹਾਨੂੰ?
ਇੱਥੇ ਮੈਨੂੰ ਲਗਭਗ 1 ਸਾਲ ਹੋ ਗਿਆ ਜੀ।
1 ਸਾਲ ਹੋ ਗਿਆ। ਤੇ Gurudwara ਸਾਹਿਬ ਦੇ ਵਿੱਚ ਡਿਊਟੀ ਤੁਹਾਡੀ?
Gurudwara ਸਾਹਿਬ ਡਿਊਟੀ।
ਠੀਕ, ਠੀਕ ਹੈ। ਤੇ ਇਹਨਾਂ ਵੀਰ ਜੀ ਹੋਰਾਂ ਨੇ ਆਪਣੀ ਕਾਫੀ ਹੈਲਪ ਕੀਤੀ ਤੇ ਤਕਰੀਬਨ ਆਪਾਂ 2 ਘੰਟੇ ਇੱਥੇ ਰੈਸਟ ਕਰਨ ਤੋਂ ਬਾਅਦ ਦੇ ਵਿੱਚ ਹੁਣ ਆਪਾਂ ਅੱਗੇ ਵਧਦੇ ਹਾਂ।